ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਲਹਿਰੇ ਗਾਗੇ ਸ਼ਹਿਰ ਦੇ ਵਿੱਚ ਪਹੁੰਚੇ ਹੋਏ ਆ, ਥਾਣੇ ਦੇ ਬਿਲਕੁਲ ਨਜ਼ਦੀਕ ਲੱਕੀ ਡੈਰੀ ਫਾਰਮ ਤੇ ਪਹੁੰਚੇ ਆ ਬਾਈ ਲੱਕੀ ਲਵੇ। ਸ਼ਹਿਰ ਲਹਿਰਾ ਗਾਗਾ, ਤਹਿਸੀਲ ਵੀ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ ਤੇ ਨੇੜੇ ਰਹਿ ਜਾਂਦਾ ਸੱਜਣੋ ਜਾਖਲ ਹਰਿਆਣਾ। ਕਾਫੀ ਟਾਈਮ ਬਾਅਦ ਬਾਈ ਦੀ ਵੀਡੀਓ ਬਣਾਉਣ ਲੱਗੇ ਆ। ਪੰਜ ਝੋਟੀਆਂ ਤੇ ਇੱਕ ਕੱਟਾ ਦਿਖਾਵਾਂਗੇ, ਦੋ ਦੰਦ, ਬਹੁਤ ਕਮਾਲ ਦਾ ਕੱਟਾ, ਚੰਗੇ ਰਿਕਾਰਡ ਵਾਲਾ ਤੇ ਬਾਕੀ ਦੰਦਾਂ 'ਚ ਵੀ ਦੋ ਦੰਦ ਆ ਤੇ ਕੁਆਲਿਟੀ ਵਾਲੇ ਪੱਖ ਤੋਂ 100 ਦਾ 100 ਹੀ ਆ ਗਿਆ ਬਿਲਕੁਲ। ਤੇ ਬਾਕੀ ਜਿਹੜੇ ਰੇਟ ਨੇ, ਰੇਟ ਬਾਈ ਦੇ ਬਾਹਲੇ ਜਾਇਜ਼ ਜੇ ਹੋਣਗੇ। ਬਾਕੀ ਗੱਲਬਾਤ ਬਾਈ ਨਾਲ ਕਰਾ ਦੇਣਾ, ਕੱਲਾ ਕੱਲਾ ਪਸ਼ੂ ਖੋਲ ਕੇ ਤੋਰ ਕੇ ਦਿਖਾ ਦਾਂਗੇ। ਰੇਟ 1,15,000 ਤੋਂ ਸ਼ੁਰੂ ਹੋ ਕੇ 1.25 ਲੱਖ ਤੱਕ ਦੇ ਬਾਈ ਦੇ ਰੇਟ ਹੋਣਗੇ। ਆ ਜਾ ਲੱਕੀ ਫਿਰ। ਹੋਰ ਕੀ ਹਾਲ ਹੈ?
ਵਧੀਆ ਬਾਈ ਜੀ, ਵਧੀਆ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਆ ਲੰਬੀ ਗੈਰ ਹਾਜ਼ਰੀ ਤੋਂ ਬਾਅਦ ਆਇਆ ਹਨਾ?
ਹਾਂ ਜੀ ਹਾਂ, ਹੁਣ ਜੀਰੀ ਪੁੱਗ ਗਈ ਬਾਈ।
ਠੀਕ ਹੈ ਗੱਲ, ਚੱਲੂ ਕੰਮ ਤਾਂ ਹੁਣ?
ਇਹੀ ਕੰਮ ਪਿਆ। ਹਾਂ, ਦਾ ਬਾਈ।
ਪਸ਼ੂ ਧਨ ਸਾਰੀ ਹਰਿਆਣੇ ਦਾ?
ਹਾਂ, ਹਰਿਆਣੇ ਦਾ ਬਾਈ, ਹਰਿਆਣੇ ਦਾ।
ਠੀਕ ਹੈ ਗੱਲ।
ਹਾਂ ਜੀ, 62396 ਜੀ 08892।
ਨੰਬਰ ਬੋਲ ਦਿਓ ਜੀ। ਹਾਂਜੀ। 62396 08892। ਤੇ ਸੱਜਣੋ, ਵੀਡੀਓ ਬਾਈ ਦਾ ਫੋਟੋਆਂ ਪੁਰਾਣੀਆਂ ਲੱਗੀਆਂ ਹੋਈਆਂ ਮਗਰ, ਕਾਫੀ ਗਿਣਤੀ 'ਚ ਆਪਾਂ ਨੇ ਪਹਿਲਾਂ ਬਣਾਈਆਂ ਨੇ ਇਸ ਫਾਰਮ ਤੋਂ। ਕੰਮ ਇਹ ਸੱਜਣ ਦਾ ਹੈਗਾ ਸਾਫ ਸੁਥਰਾ, ਇੱਕ ਨੰਬਰ ਦਾ ਜੈਨੂਅਨ ਕੰਮ ਹੋਊਗਾ ਬਿਲਕੁਲ। ਤੇ ਸ਼ੁਰੂਆਤ ਲੱਕੀ ਇੱਥੋਂ ਕਰ ਦਈਏ ਫਿਰ।
ਹਾਂ, ਇੱਥੋਂ ਕਰ ਲਓ ਜੀ।
ਆ ਤੋਰ ਬਾਈ ਖੋਲ ਕੇ, ਕਿਹੜਾ ਸੂਆ ਲੱਕੀ ਇਹ?
ਹੋਰ ਜੀ, ਪਹਿਲਾਂ ਹੈ ਬਾਈ।
ਪਹਿਲਾ ਸੂਆ, ਦੰਦਾਂ 'ਚ ਹੀ ਹੋਊ।
ਹਾਂ, ਪਹਿਲਾ ਸੂਆ। ਹਾਂ, ਚਾਰ ਦੰਦ ਹੈ ਬਾਈ।
ਸੂਆ ਪਹਿਲਾ, ਦੰਦਾਂ 'ਚ ਚਾਰ ਦੰਦ, ਸਿੰਗ ਬੰਦ, ਬੱਚਾ ਕੀ ਆ ਲੱਕੀ?
ਕੱਟੀ ਹੈ ਜੀ।
ਤਕਰੀਬਨ ਮੇਰਾ ਖਿਆਲ ਸਾਰੀਆਂ ਨਾਲ ਹੀ ਕੱਟੀਆਂ ਨੇ।
ਹਾਂ, ਇੱਕ ਨਾਲ ਕੱਟਾ ਜੀ, ਬਾਕੀ ਸਾਰੀਆਂ ਚਾਰ ਦੰਦ ਕੱਟੇ ਨੇ।
ਹਾਂ, ਇੱਕ ਝੋਟੀ ਛੱਡ ਕੇ ਬਾਈ ਕਹਿੰਦਾ ਸਾਰੀਆਂ ਨਾਲ ਹੀ ਕੱਟੀਆਂ ਆ ਗਈਆਂ। ਤੇ ਝੋਟੀ ਆ ਗਈਆਂ ਐਨ ਕਹਿ ਲਈਏ ਜਿਵੇਂ ਬਹੁਤ ਕਮਾਲ ਦੀ, ਸੂਆ ਪਹਿਲਾ, ਦੰਦਾਂ 'ਚ ਚਾਰ ਦੰਦ। ਤੇ ਕਿੰਨੇ ਕੁ ਦਿਨ ਦੀ ਸੂਈ ਆ ਲੱਕੀ?
ਸੂਈ ਨੂੰ ਪੰਜਵਾਂ ਕੁ ਦਿਨ ਹੈ ਬਾਈ।
ਪੰਜਵਾਂ ਕੁ ਦਿਨ।
ਹਾਂ ਜੀ,
ਤੇ ਕਿੰਨਾ ਕੁ ਬੋਲਾ ਹਾਜ਼ਰ ਆ ਹੁਣ?
10 ਕਿਲੋ ਦਾ ਐਨ ਕੰਡੇ ਵਾਲਾ ਗੁਰੀ।
10 ਕਿਲੋ ਪੰਜਵੇਂ ਦਿਨ ਕੰਡੇ ਦਾ, ਪਹਿਲਣ, ਦੰਦਾਂ 'ਚ ਚਾਰ ਦੰਦ।
ਹਾਂ ਜੀ ਹਾਂ,
ਇਹ ਆ ਗਈ ਫੁੱਲ ਕਮਾਲ ਦੀ ਜਮਾ ਜਿਵੇਂ ਕਹਿ ਲਈਏ ਨਾ।
ਹਾਂ ਜੀ ਹਾਂ,
ਸਿੰਗ ਸੁੰਗ ਬੰਦ ਆ ਗਿਆ ਬਿਲਕੁਲ। ਤੇ ਇੱਥੋਂ ਸਿੰਗ ਚੈੱਕ ਕਰ ਸਕਦੇ ਹੋ, ਰਿੰਗ ਸਿੰਗ ਦੇ ਵਿੱਚ ਹੀ ਆ ਗਈ ਕੱਟੀ। ਚੋਣ ਚਬਾਉਣ ਦੀ ਕਿਵੇਂ ਲੱਕੀ?
ਇੱਕ ਨੰਬਰ ਹੈ ਬਾਈ, ਮੋਟੀ ਮੋਟੀ ਚਬਾਈ ਐਨ ਪੂਰੀ।
ਔਲ ਫੌਲ ਵਾਲਾ ਕੰਮ ਤਾਂ ਨਹੀਂ?
ਨਾ ਨਾ ਨਾ, ਜਮੀ ਫੱਟੀ ਡਾ ਕੇ ਜਿਵੇਂ ਮਰਜ਼ੀ ਪੀੜੀ ਡਾ ਕੇ ਚੋਵੇ ਬੰਦਾ।
ਠੀਕ ਹੈ ਗੱਲ।
ਹਾਂ ਜੀ,
ਤੇ ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਦੇ ਦੂ ਬਾਈ 12-13 ਕਿਲੋ, ਜਿਵੇਂ 10 ਕਿਲੋ ਹੋਣਾ ਬੋਲੇ ਚ ਐਨ ਤਿਆਰ ਹੈਗੀ।
ਠੀਕ ਹੈ ਗੱਲ।
ਹਾਂ ਜੀ ਹਾਂ,
ਤੇ ਨਾਲ ਆ ਗਈ ਕੱਟੀ, ਬੱਚਾ ਆ ਗਿਆ ਉਹ ਸਾਹਮਣੇ ਬੰਨੇ, ਘਰੀ ਗਾਂ ਨੂੰ ਮਾੜੀ ਤੇ ਆ ਗਈ ਜਮਾ ਸਾਫ਼ ਹਰੇਕ ਪੱਖ ਤੋਂ ਨਾ।
ਹਾਂ ਜੀ ਹਾਂ, ਬਿਲਕੁਲ।
ਆ ਥਣ ਲੇਵੇ 'ਚ ਆ ਗਈ ਬਿਲਕੁਲ ਸਾਫ਼। ਤੇ ਚੋਣ ਚਬਾਉਣ ਦੇ ਮਾਮਲੇ 'ਚ ਵੀ ਬਾਈ ਕਹਿੰਦਾ 100 ਦਾ 100 ਹੀ ਆ ਗਈ। ਤੇ ਲੱਕੀ ਇਹਦੇ ਪੈਸੇ ਅੱਜ ਜੇਬ 'ਚ ਪਾਉਣ ਵਾਲੇ ਕਿੰਨੇ ਲਵਾਂਗੇ?
ਇਹਦਾ ਬਾਈ ਮੁੱਲ ਨਹੀਂ ਕਰਦੇ ਗੁਰੂ, 1,15,000 ਦੀ ਦੇ ਦਾਂਗੇ, ਜਮਾ ਫਿਕਸ ਰੇਟ ਬਾਈ।
ਤੇ ਰੇਟ ਫਿਕਸ ਜੇ ਹੋਣਗੇ? ਆ ਰੇਟ ਬਾਈ ਦੇ ਹੋਣਗੇ ਜਮਾ ਫਿਕਸ ਜੇ, 1,15,000 ਬਾਈ ਕਹਿੰਦਾ ਇਹਦਾ ਲੈਣਾ, ਇਹਦੇ 'ਚ ਛੋਟ ਹੀ ਹੋਊ ਮਰਜ਼ੀ ਦੀ। ਉਹ ਬਾਈ ਕਹਿੰਦਾ 500 ਕਰ ਦਈਏ, 1000 ਕਰ ਦਈਏ, ਬਸ ਕੋਈ ਬਾਹਲਾ ਵੱਡਾ ਵੱਟਾ ਨਹੀਂ। ਨਾਲ ਆ ਗਈ ਕੱਟੀ, ਦੰਦਾਂ 'ਚ ਚਾਰ ਦੰਦ, ਸੂਆ ਪਹਿਲਾ। ਤੇ ਆਈ ਦੀ ਕੀ ਡਿਟੇਲ ਆ ਲੱਕੀ 2 ਨੰਬਰ ਵਾਲੀ ਦੀ?
ਇਹ ਵੀ ਪਹਿਲਾ ਸੂਆ ਬਾਈ, ਇਹਦੇ ਨਾਲ ਵੀ ਕੱਟੀ ਹੈ ਜੀ।
ਇਹਦੇ ਨਾਲ ਵੀ ਕੱਟੀ ਆ, ਆ ਨਾਲ ਇਹਦੇ ਵੀ ਕੱਟੀ ਆ, ਉਹੀ ਗੱਲ ਆ, ਨਾਲ ਕੱਟੀਆਂ ਆ ਗਈਆਂ ਤਕਰੀਬਨ ਤਕਰੀਬਨ ਜ਼ਿਆਦੇ। ਬਾਈ ਕਹਿੰਦਾ ਤੋਰ ਬਾਈ ਖੋਲ ਕੇ।
ਹੋਰ ਜੀ, ਤੁਰ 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 ਤੁਰ।
ਕੱਦ ਕਾਠ ਵੀ ਬਹੁਤ ਸੋਹਣਾ ਰੱਖਦੀ ਆ। ਸੂਆ ਪਹਿਲਾ ਤੇ ਠੰਡੀ ਬੜੀ ਆ ਨਾ, ਚਗਾਲਾ ਕਰੀ ਜਾਂਦੀ ਆ ਜੀ।
ਹਾਂ, ਨਿੱਗੀ ਆ ਬਾਈ ਜਮਾ।
ਕੈ ਇੱਕ ਦਿਨ ਦੀ ਸੂਈ ਹੋ ਗਈ ਇਹ?
ਸੂਈ ਇਹਨੂੰ ਵੀ ਪੰਜਵਾਂ ਛੇਵਾਂ ਦਿਨ ਆ ਗੁਰੀ, ਆਦੇ ਬੱਚੇ ਸਾਰੇ ਤਾਜ਼ੇ ਨੇ ਬਾਈ।
ਠੀਕ ਹੈ ਗੱਲ।
ਹਾਂ ਜੀ।
ਆ ਸੂਆ ਬਾਈ ਕਹਿੰਦਾ ਇਹਦਾ ਵੀ 5-6 ਦਿਨਾਂ ਦਾ, ਤੇ ਗਾੜੀ ਪਛਾੜੀ ਦੀ ਬੜੀ ਮਜ਼ਬੂਤ ਆ ਨਾ।
ਹਾਂ ਜੀ, ਬੜਾ ਮੋਟਾ ਮੋਟਾ ਚੋਣ ਲੱਗਿਆ ਹੋਇਆ ਗੁਰੀ।
ਇੱਕੋ ਜਿਹਾ ਥਣ ਹੀ ਲੱਗਿਆ ਤਕਰੀਬਨ ਤਕਰੀਬਨ।
ਹਾਂ ਜੀ ਹਾਂ।
ਆ ਥਣ ਦਾ ਸਾਈਜ਼ ਲੱਗਿਆ ਇੱਕੋ ਜਿਹਾ, ਤੇ ਬਾਕੀ ਇੱਥੋਂ ਚੈੱਕ ਕਰ ਸਕਦੇ ਹੋ, ਬਾਡੀ ਬਣਤਰ ਤੋਂ ਥਣ ਲੇਵਾ ਚੈੱਕ ਕਰ ਸਕਦੇ ਹੋ। ਤੋਰਦੇ ਤੋਰਦੇ ਬਾਈ, ਰੋਕ ਨਾ, ਤੋਰੀ ਚੱਲ ਤੋਰੀ ਚੱਲ। ਤੇ ਬਾਕੀ ਬਾਡੀ ਬਣਤਰ ਦੀ ਬਾਹਲੀ ਸ਼ਾਨਦਾਰ ਆ ਗਈ ਹੈ ਨਾ, ਕਮਾਲ ਆ। ਇੱਥੋਂ 5-6 ਦਿਨਾਂ ਦੀ ਸੂਈ ਕੋਲੇ ਲੱਕੀ ਕੰਡੇ ਵਾਲਾ ਕਿੰਨਾ ਬੋਲਾ ਹਾਜ਼ਰ ਆ ਬਾਈ?
ਦੁੱਧ 10 ਕਿਲੋ ਬਾਈ ਬਾਈ ਦਾ।
ਕੰਡੇ ਦਾ। ਸਾਈਡ ਨੂੰ ਰਿਹਾ ਕਰ ਬਾਈ, ਸਾਈਡ ਨੂੰ, ਸਾਈਡ ਨੂੰ, ਇੱਕ ਸਾਈਡ ਤੇ।
ਹਾਂ ਬੱਚੇ ਇੱਕ ਪਾਸੇ ਰਿਹਾ ਕਰ ਤੂੰ।
ਕੰਡੇ ਦਾ 10 ਕਿਲੋ ਹਾਜ਼ਰ, ਡੰਗ ਤੋਂ ਡੰਗ ਚਵਾ ਦਾਂਗੇ।
ਹਾਂ ਜੀ ਹਾਂ, ਹਾਜ਼ਰ। ਹਾਂ, ਚਾਹੇ ਚਾਰ ਡੰਗ ਚੋਲੇ ਬਾਈ ਅਗਲਾ, ਆਪਣਾ ਉਹ ਕੰਮ ਨਹੀਂ।
ਠੀਕ ਹੈ ਗੱਲ, ਤਸੱਲੀ ਕਰਾ ਦਾਂਗੇ ਹਰੇਕ ਪੱਖ ਤੋਂ।
ਹਾਂ ਜੀ ਹਾਂ।
ਆ ਤਸੱਲੀ ਬਾਈ ਕਹਿੰਦਾ ਹਰੇਕ ਪੱਖ ਤੋਂ ਕਰਾ ਦਾਂਗੇ। ਤੇ ਬੱਚੇ ਬਾਈ ਇਹਨਾਂ ਨੂੰ ਲਾਏ ਵੇ ਆ, ਕਿਉਂਕਿ ਉਹ ਹਿਸਾਬ ਨਾਲ ਨਾ ਥਣ ਦੇ ਸਾਈਜ਼ ਦੀ ਜੱਜਮੈਂਟ ਆ ਜਾਂਦੀ।
ਹਾਂ ਜੀ ਹਾਂ,
ਤੇ ਥੱਲੇ ਦੀ ਆ ਗਈ ਬਿਲਕੁਲ ਸਾਫ਼। ਇਹ ਦੰਦਾਂ 'ਚ ਕਿਵੇਂ ਹੋਊਗੀ ਲੱਕੀ?
ਇਹ ਵੀ ਚਾਰ ਦੰਦ ਆ ਬਾਈ।
ਇਹ ਵੀ ਚਾਰ ਦੰਦ ਆ ਗਈ।
ਹਾਂ ਜੀ ਹਾਂ।
ਆ ਦੰਦਾਂ 'ਚ ਬਾਈ ਕਹਿੰਦਾ ਇਹ ਵੀ ਚਾਰ ਦੰਦ ਆ ਗਈ। ਸੂਆ ਇਹਦਾ ਵੀ ਪਹਿਲਾ ਤੇ ਨੰਬਰ ਦੂਜਾ ਆ ਗਿਆ ਇਧਰਲੇ ਬੰਨਿਓ, ਤੇ ਨਾਲ ਇਹਦੇ ਵੀ ਕੱਟੀ ਆ, ਤੇ ਸਿੰਗ ਦਾ ਡਿਜ਼ਾਈਨ ਬਹੁਤ ਸੋਹਣਾ ਰੱਖਦੀ ਆ, ਬੰਦ ਸਿੰਗ 'ਚ ਹੀ ਆ ਗਈ ਬਿਲਕੁਲ।
ਹਾਂ ਜੀ।
ਤੇ ਬਾਕੀ ਇੱਥੇ ਤੋਂ ਥਣਾਂ ਦਾ ਗੈਪ ਚੈੱਕ ਕਰ ਸਕਦੇ ਹੋ, ਗੈਪ ਬਹੁਤ ਸ਼ਾਨਦਾਰ ਆ। ਤੇ ਚਬਾਈ ਬਾਈ ਕਹਿੰਦਾ ਜਿੱਦਾਂ ਦਾ ਥਣ ਲੱਗਿਆ ਉਦਾਂ ਦੀ ਇਹ ਮੋਟੀ ਮੋਟੀ ਕੱਟੀ ਨੂੰ ਚਬਾਈ ਲੱਗੀ ਆ। ਇਹਦਾ ਰੇਟ ਲੱਕੀ ਕੀ ਰਹੂ?
1,20,000 ਬਾਈ।
1.20।
ਹਾਂ ਜੀ।
ਉਹ ਚੋਂ ਛੋਟ ਛੱਪਾ ਜਿਹਾ ਕਰ ਦਿਆਂਗੇ।
ਕਰਦਾ ਦਾਂਗੇ ਤਾਂ ਬਾਈ, ਕੋਈ ਗੱਲ ਨੀ।
ਆ ਛੋਟ ਛੱਪਾ ਬਾਈ ਕਹਿੰਦਾ ਕਰ ਦਾਂਗੇ। ਤੇ ਜੇ ਲੱਕੀ ਕਿਸੇ ਨੇ ਇਹ ਦੋਨੀ ਲੈਣੀਆਂ ਹੋਈਆਂ ਚਾਰ ਚਾਰ ਦੰਦ?
ਫਿਰ ਬਾਈ ਜਾਂ ਤਾਂ ਅਗਲਾ 5000 ਛੋਟ ਲੈ ਲੇ, ਜਾਂ ਫਿਰ 100 ਕਿਲੋਮੀਟਰ ਦੀ 150 ਕਿਲੋਮੀਟਰ ਦੀ ਪਹੁੰਚ ਲੈ ਲੇ।
ਠੀਕ ਹੈ, ਠੀਕ ਹੈ ਗੱਲ।
ਹਾਂ ਜੀ।
ਆ ਜਾ ਬਾਈ ਕਹਿੰਦਾ ਜੋੜੇ 'ਚ ਪੰਜ ਛੋਟ ਕਰ ਦਾਂਗੇ, ਜਾਂ 100-200 ਕਿਲੋਮੀਟਰ ਦੀ ਕਰ ਦਾਂਗੇ ਪਹੁੰਚ।
ਹਾਂ,
ਤੇ 3 ਨੰਬਰ ਵਾਲੀ ਤੋਰ ਚੋਬਰਾ ਖੋਲ ਕੇ, ਤੋਰ ਦੇ ਤੋਰ ਦੇ।
ਤੋਰ ਬਾਈ, ਜਿਹੜੀ ਤੋਰ ਉਹ ਇੱਧਰ ਇੱਧਰ ਆ।
ਇਹਦਾ ਸੂਆ ਕਿਹੜਾ ਬਾਈ?
ਇਹਦਾ ਦੂਜਾ ਬਾਈ।
ਠੀਕ ਆ। ਆ ਧੁੰਨ ਜੀ ਤੇ ਕਿਵੇਂ ਇਹਦੇ?
ਇਹ ਬਾਈ ਆਈ ਹੈ ਗੁਰੂ, ਇਹਦੇ ਆ ਦੇਖੋ, ਖੜਾ ਹੀ ਤੇਰੀ ਬੜੀ ਖੜਾ ਲੈ।
ਕੋਈ ਨਹੀਂ, ਵਾਪਸੀ ਤੇ ਦਿਖਾ ਦੀ ਜਾਣ ਦੇ। ਸੂਆ ਕਿਹੜਾ ਇਹਦਾ?
ਇਹਦਾ ਦੂਜਾ ਜੀ।
ਸੂਆ ਦੂਜਾ। ਤੇ ਕੈ ਇੱਕ ਦਿਨ ਦੀ ਸੂਈ ਆ ਬਾਈ?
ਸੂਈ ਨੂੰ ਹੋ ਗਏ ਇਹਨੂੰ ਹਫਤਾ ਬਾਈ।
ਸੂਈ ਬਾਈ ਕਹਿੰਦਾ ਇੱਕ ਹਫ਼ਤੇ ਦੀ ਆ। ਤੇ ਨਾਲ ਕੀ ਆ ਇਹਦੇ?
ਇਹਦੇ ਨਾਲ ਕੱਟਾ ਬਾਈ।
ਆ ਇਹਦੇ ਨਾਲ ਹੀ ਕੱਟਾ ਕੱਲੀ ਨਾ ਨਾ।
ਹਾਂ ਜੀ ਹਾਂ।
ਤੇ ਵੱਡੀ ਬੁੱਢੀ ਆ ਗਈ ਫੁੱਲ ਹਨਾ।
ਹਾਂ, ਫੁੱਲ ਆਈ ਬਾਈ, ਫੁੱਲ ਕੱਦ।
ਆ ਕੱਦ ਵੱਡਾ ਆ ਗਿਆ ਸੱਜਣੋ ਫੁੱਲ ਡਾਬਲ। ਤੇ ਬਾਕੀ ਇੱਥੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ, ਕਮਾਲ ਆ ਬਾਈ। ਇੱਥੋਂ ਲੈ ਚੱਲ ਇਹਨੂੰ, ਤੇ ਇੱਥੋਂ ਕਰ ਸਕਦੇ ਹੋ ਸਿੰਗ ਦੀ ਬਣਾਵਟ, ਬੰਦ ਸਿੰਗ 'ਚ ਹੀ ਆ ਗਈ ਕੱਟੀ ਇਹ ਵੀ। ਤੇ ਬਾਕੀ ਥਣ ਲੇਵੇ ਦੀ ਆ ਗਈ ਬਿਲਕੁਲ ਸਾਫ਼, ਲੰਬੀ ਵੀ ਫੁੱਲ ਆ, ਕੱਦ ਵੀ ਫੁੱਲ ਆ। ਇੱਥੋਂ ਘੁਮਾ ਲਾ ਇਹਨੂੰ। ਤੇ ਕਿੰਨਾ ਕੁ ਦੁੱਧ ਲੱਕੀ ਦੇ ਕੋਲ ਤਿਆਰ ਆ ਬਾਈ?
ਇੱਧਰ ਕੱਢ ਲੈ ਇੱਧਰ। ਦੁੱਧ 13 ਕਿਲੋ ਹੈ ਬਾਈ।
13 ਕਿਲੋ ਤਿਆਰੀ ਦਾ।
ਹਾਂ, ਹਜੇ ਮੈਲਾ ਮੂਲਾ ਲੱਗ ਕੇ ਗੁਰੀ 2 ਕਿਲੋ ਦੁੱਧ ਹੋਰ ਵੱਧ ਜਾਣਾ, 15 ਕਿਲੋ ਦੇ ਦੂ, ਬਾਹਲੇ ਚੰਗੇ ਏਰੀਏ ਦੀ ਹੈ।
ਕਮਾ ਲਾ ਕਮਾ ਲਾ। ਠੀਕ ਆ ਗੱਲ।
ਹਾਂ ਜੀ।
ਆ 13 ਕਿਲੋ ਹਾਜ਼ਰ ਹੈ।
ਹਾਂ ਜੀ ਹਾਂ।
ਆ ਲੈ ਚੱਲ ਬਾਈ ਘੁਮਾ ਕੇ।
ਜਿੰਨਾ ਮੋਟਾ ਥਣ ਲੱਗਿਆ ਇੰਨਾ ਹੀ ਮੋਟਾ ਚੋਣ ਹੈਗਾ।
ਆ ਲਿਆ ਲਿਆ, ਆ ਜ਼ੋਰ ਵਾਲੇ ਨੇ ਨਾ, ਖਿੱਚੀ ਫਿਰਦੀ ਆ।
ਹੂੰ ਹੂੰ।
ਦੁੱਧ ਬਾਈ ਕਹਿੰਦਾ 13 ਕਿਲੋ ਅੱਜ ਹਾਜ਼ਰ ਆ, ਡੰਗ ਦੋ ਡੰਗ ਚਾਰ ਡੰਗ ਚੋਣ ਵਾਲਾ। ਕੱਦ ਵੀ ਫੁੱਲ ਆ ਤੇ ਲੰਬੀ ਵੀ ਝੋਟੀ ਫੁੱਲ ਆ। ਤੇ ਬਾਕੀ ਜਿਹੜੀ ਆ ਧੁੰਨ ਜੀ ਆ, ਇਹ ਬਾਈ ਕਹਿੰਦਾ ਤੇ ਬਚਪਨ ਤੋਂ ਇਦਾਂ ਹੀ ਆ, ਮਤਲਬ
ਕਰੜੀ ਨਹੀਂ ਹੈਗੀ, ਪੋਲੀ ਹੈ ਜਮੀ ਰੂੰ ਵਰਗੀ ਬਾਈ।
ਜਾਮਣੋਂ ਆ। ਉਹ ਬਾਈ ਕਹਿੰਦਾ ਪੋਲੀ ਆ, ਕਰੜੀ ਨਹੀਂ ਹੈਗੀ ਵੀ ਜਿਵੇਂ ਕਹਿ ਲਈਏ ਕੋਈ ਗੰਢ ਗੁੰਢ ਹੁੰਦੀ ਆ, ਉਹ ਸੀਨ ਨਹੀਂ ਹੈਗਾ ਬਾਈ ਕਹਿੰਦਾ।
ਨਾ ਨਾ, ਦੱਬ ਕੇ ਦਿਖਾ ਦਿੰਦੇ ਆ।
ਤੇ ਬਾਕੀ ਇੱਧਰਲੇ ਬੰਨੇ ਚੈੱਕ ਕਰ ਸਕਦੇ ਹੋ, ਆ ਨਰਮਾ।
ਆ ਦੇਖੋ, ਆ ਦੇਖੋ।
ਤੇ ਬਾਕੀ ਸੁਭਾਅ ਦੀ ਵੀ ਠੰਡੀ ਆ ਨਾ,
ਹਾਂ, ਨਾ ਨਿੱਘੀ ਆ, ਮਾਲ ਤਾਂ ਸਾਰੇ ਠੀਕ ਆ ਬਾਈ, ਆਪਾਂ ਸੀਲੇ ਲੈਂਦੇ ਆ।
ਸੁਭਾਅ ਦੀ ਆ ਗਈ ਠੰਡੀ, ਕੱਦ ਵੱਡਾ ਆ ਗਿਆ ਫੁੱਲ ਵੱਡਾ। ਤੇ 15 ਕਿਲੋ ਬਾਈ ਕਹਿੰਦਾ ਕਰ ਦੂ ਤੇ 13 ਕਿਲੋ ਲੱਕੀ ਹਾਜ਼ਰ ਅੱਜ।
ਹਾਜ਼ਰ ਹੈ ਜੀ, ਹਾਜ਼ਰ।
ਕਿੰਨੇ ਪੈਸੇ ਲਵਾਂਗੇ ਇਹਦੇ?
ਇਹਦਾ ਬਾਈ 1,30,000 ਰੁਪਿਆ ਗੁਰੀ।
1.30।
ਹਾਂ ਜੀ, ਕਰ ਦਾਂਗੇ, ਕਰ ਦਾਂਗੇ ਜੀ।
ਉਹ ਚ ਛੋਟ ਛੱਪਾ ਜਿਹਾ ਕਰ ਦਾਂਗੇ। ਅਮਾਨਤਾਨ ਛੋਟ ਛੱਪਾ ਬਾਈ ਕਹਿੰਦਾ ਉਹਦੇ ਚ ਹੋ ਜਾਊਗਾ। ਇਹ ਆ ਗਈ 3 ਨੰਬਰ ਤੇ। ਤੇ ਹੁਣ ਤੋਰ ਚੋਬਰਾ 4 ਨੰਬਰ ਵਾਲੀ, ਇਹਦੇ ਨਾਲ ਵੀ ਕੱਟੀ ਆ।
ਇਹਦੇ ਨਾਲ ਵੀ ਕੱਟੀ ਹੈ ਜੀ।
ਆ ਬਾਡੀ ਬੂਡੀ ਦੀ ਵੀ ਬੜੀ ਸਾਫ ਆ ਨਾ,
ਵਾਲੀਆਂ ਅਸਲ ਮਾਲ ਸਾਰੇ ਮਾਲ ਦੁੱਧ ਵਾਲਾ ਬਾਈ।
ਬਾਡੀ ਦੀ ਬਣਤਰ ਇਹਦੀ ਵੀ ਬੜੀ ਸਾਫ ਆ ਤੇ ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਰੱਖਦੀ ਆ।
ਨਾੜਾ ਫੜ ਵਾਲਾ ਜਗਾੜ ਲੇਵਾ ਦੇਖੋ।
ਤੇ ਬਾਕੀ ਥੋੜਾ ਜਿਹਾ ਪਸ਼ੂ ਕਈ ਵਾਰੀ ਸਾਡੇ ਵਾਲੇ ਸਮਾਨ ਤੋਂ ਡਰ ਜਾਂਦਾ। ਲੈ ਚੱਲ ਬਾਈ ਐ ਨੂੰ। ਤੇ ਬਾਕੀ ਇੱਥੋਂ ਆਰਡਰ ਕੁਆਲਿਟੀ, ਥਣ ਦਾ ਸਾਈਜ਼, ਲੇਵਾ ਚੈੱਕ ਕਰ ਸਕਦੇ ਹੋ। ਲੈ ਚੱਲ, ਲੈ ਚੱਲ ਇਹਨੂੰ। ਕੱਦ ਕਾਠ ਸੋਹਣਾ ਰੱਖਦੀ ਆ। ਤੇ ਬਾਕੀ ਐਨ ਆ ਗਈ ਸ਼ਕੀਨ ਫੁੱਲ ਹਰੇਕ ਪੱਖ ਤੋਂ। ਕਮਾਲ ਆ ਬਾਈ। ਇੱਥੋਂ ਲੰਬੀ ਲੰਬੀ ਕਰ ਸਕਦੇ ਹੋ ਚੈੱਕ, ਕੱਟੀ ਦੀ ਲੰਬਾਈ ਲੰਬੂਈ ਕਿੰਨੀ ਆ। ਤੇ ਸ਼ਕੀਨ ਵੀ ਫੁੱਲ ਆ। ਕਿੰਨੇ ਦਿਨ ਦਾ ਸੂਆ ਲੱਕੀ ਇਹਦਾ?
ਇਹਨੂੰ ਵੀ ਹਫਤਾ ਕੁ ਹੋ ਗਿਆ ਬਾਈ।
ਇੱਕ ਹਫ਼ਤਾ।
ਹਾਂ ਜੀ ਹਾਂ, ਹਜੇ ਮੈਲਾ ਕੋਈ ਨਹੀਂ ਚੱਲੀ ਹੈਗੀ।
ਠੀਕ ਆ ਗੱਲ। ਘੁਮਾ ਦੇ ਕੇਰਾਂ ਹੋਰ, ਘੁਮਾ ਦੇ, ਘੁਮਾ ਦੇ, ਘੁਮਾ ਦੇ। ਮੈਲਾ ਬਾਈ ਕਹਿੰਦਾ ਕੋਈ ਵੀ ਪਸ਼ੂ ਨਹੀਂ ਚੱਲਿਆ, ਇਹ ਵੀ ਇੱਕ ਹਫ਼ਤੇ ਦੀ ਸੂਈ ਹੋਈ ਆ। ਤੇ ਬਾਕੀ ਇੱਥੋਂ ਸਿੰਗਾਂ ਦੀ ਬਣਾਵਟ ਚੈੱਕ ਕਰ ਸਕਦੇ ਹੋ ਤੇ ਆਰਡਰ ਕੁਆਲਿਟੀ ਗਾਂ ਵਾਲੇ ਬੰਨੇ ਨਾੜਾਂ ਨੂੜਾਂ ਫੁੱਲ ਨੇ। ਕਿੰਨਾ ਇਹਦੇ ਕੋਲੇ ਹਾਜ਼ਰਾ ਲੱਕੀ?
12 ਕਿਲੋ ਬਾਈ।
12 ਕਿਲੋ ਹੈਗਾ ਡੰਗ ਤੋਂ ਡੰਗ ਚੋਣ ਵਾਲਾ।
ਹਾਂ, 12 ਜਮਾ ਖੁੱਲਾ ਬਾਈ।
ਤਸੱਲੀ ਕਰਾ ਦਾਂਗੇ।
ਹਾਂ ਜੀ ਹਾਂ।
ਘੁਮਾ ਲਿਆ ਬਾਈ ਇੱਥੋਂ। ਤਸੱਲੀ ਬਾਈ ਕਹਿੰਦਾ ਹਰੇਕ ਪੱਖ ਤੋਂ ਕਰਾ ਦਾਂਗੇ। ਐਂ ਦੀ ਲਿਆ, ਐਂ ਦੀ, ਐਂ ਦੀ, ਐਂ ਦੀ ਲਿਆ ਇੱਧਰ ਦੀ। ਸੂਆ ਕਿਹੜਾ ਦੱਸਿਆ ਲੱਕੀ ਦਾ?
ਦੂਜਾ ਬਾਈ, ਦੂਜਾ।
ਸੂਆ ਦੂਜਾ।
ਹਾਂ ਜੀ।
ਕੀ ਰਿਪੋਰਟ ਆ ਪੀਕ ਲੈਵਲ ਦੀ?
ਦੁੱਧ ਦੇ ਦੂ 15 ਕਿਲੋ ਗੁਰੀ।
ਹੈ ਪਾ ਦੂਗੀ?
15 ਕਿਲੋ ਦੁੱਧ ਪਾ ਦੂ ਆਰਾਮ ਨਾਲ। ਹਾਂ ਜੀ।
ਕਿਤੇ ਮੈਂ ਕਹਿਣ ਵਾਲਾ ਨਾ ਰਹਿ ਜੇ।
ਨਾ ਨਾ ਨਾ, ਦੁੱਧ ਹੁਣ 12 ਕਿਲੋ ਆਇਆ ਖੁੱਲਾ ਡੁੱਲਾ।
ਹੈ ਠੀਕ ਹੈ ਗੱਲ।
ਹਾਂ ਜੀ।
12 ਕਿਲੋ ਬਾਈ ਕਹਿੰਦਾ ਹੈਗਾ ਤਿਆਰੀ ਦਾ। ਤੇ ਬਾਕੀ ਥਣ ਲੇਵੇ ਦੀ ਸਾਫ ਆ ਥੱਲੋਂ ਬਿਲਕੁਲ। ਚਬਾਉਣ ਦੀ ਕਿਵੇਂ ਆ?
ਇੱਕ ਨੰਬਰ ਜੀ।
ਜਿੱਦਾਂ ਥਣ ਲੱਗਿਆ ਹੈਗੀ ਚਬਾਈ ਉਦਾਂ ਦੀ।
ਹਾਂ ਹਾਂ, ਮੋਟਾ ਮੋਟਾ ਚੋਣ ਪੂਰਾ ਹੈ ਖੁੱਲਾ ਜੀ।
ਇਹਦਾ ਲੱਕੀ ਕੀ ਰੇਟ ਰਹੂਗਾ ਬਾਈ?
ਇਹਦਾ 1,25,000 ਬਾਈ।
ਇਹਦਾ 1.25।
ਹਾਂ ਜੀ।
ਜੇ ਕਿਸੇ ਨੇ ਲੱਕੀ ਚਾਰੇ ਪੰਜੇ ਲੈਣੀਆਂ ਹੋਈਆਂ ਇਹ ਹੈ ਕਰ ਦਾਂਗੇ ਮਾਨਤਾਨ ਉਦਾਂ ਦਾ।
ਕਰ ਲਾਂਗੇ ਬਾਈ, ਜਿਵੇਂ ਕੋਈ ਨਾ ਕਰ ਦਾਂਗੇ ਮਾਨਤਾ ਕਰਦਾ, ਖੁਸ਼ ਕਰਕੇ ਤੋਰਾਂਗੇ ਆਪਾਂ, ਮੋੜਦੇ ਨਹੀਂ ਹੈਗੇ।
ਮਾਨਤਾਨ ਬਾਈ ਕਹਿੰਦਾ ਉਦਾਂ ਦਾ ਕਰ ਦਾਂਗੇ। ਚਾਰੇ ਪੰਜੇ ਕਿਸੇ ਸੱਜਣ ਨੇ ਇਕੱਠੀਆਂ ਲੈਣੀਆਂ ਨੇ। ਇਹ ਆ ਗਈ 4 ਨੰਬਰ ਤੇ, ਇਹਦਾ ਮੁੱਲ ਆ 1,25,000। ਤੇ 5 ਨੰਬਰ ਤੇ ਵੀ ਆ ਵੀ ਬੜੇ ਸੋਹਣੇ ਡਿਜ਼ਾਈਨ ਦੀ ਝੋਟੀ ਆ ਯਾਰ, ਇਹਦੇ ਨਾਲ ਵੀ ਕੱਟੀ ਆ।
ਕੱਢ ਲਿਆ ਚੜੀ ਬਾਹਰ। ਇਹਦੇ ਨਾਲ ਵੀ ਕੱਟੀ ਆ ਬਾਈ।
ਠੀਕ ਹੈ,
ਪੰਜਵਾਂ ਦਿਨ ਹੈ ਗੁਰੀ ਸੂਈ ਨੂੰ, ਨਾੜੂਆ ਹਜੇ ਨਾਲ ਹੀ ਸੀ ਬੱਚੇ ਦਾ।
ਠੀਕ ਹੈ ਗੱਲ।
ਹਾਂ
ਤੇ ਸਿੰਗ ਸੁੰਗ ਆ ਗਿਆ ਪਤਲਾ ਕਹਿ ਲਈਏ ਹਨਾ।
ਹਾਂ, ਬਿਲਕੁਲ ਰਿੰਗ ਸਿੰਘ ਨੇ ਬਾਈ।
ਹਾਂ, ਪਤਲਾ ਰਿੰਗ ਸਿੰਗ ਦੇ ਵਿੱਚ ਹੀ ਆ ਗਈ। ਤੇ ਬਾਕੀ ਇੱਥੇ ਤੇ ਇਹਦੀ ਆਰਡਰ ਕੁਆਲਿਟੀ ਕਰਾ ਦੇਣਾ ਚੈੱਕ ਤੁਹਾਨੂੰ। ਇੱਥੇ ਤੋਂ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਲੈ ਚੱਲ ਬਾਈ ਐ ਨੂੰ।
ਚੱਲ ਚੱਲ।
ਕਿੰਨਵਾਂ ਸੂਆ ਲੱਕੀ?
ਦੂਜਾ, ਦੂਜਾ ਬਾਈ, ਸੂਆ ਦੂਜਾ।
ਦੂਜਾ। ਤੇ ਬਾਡੀ ਦੀ ਫੁੱਲ ਚੜਾਈ ਦੀ ਆ ਗਈ ਹੈ ਨਾ।
ਹਾਂ ਜੀ ਹਾਂ।
ਬਾਡੀ ਬਣਤਰ ਆ ਗਈ ਫੁੱਲ ਚੌੜੀ। ਤੇ ਇੱਥੋਂ ਐ ਨੂੰ ਤੋਰ ਦੇ ਬਾਈ, ਇੱਥੋਂ ਲੰਬਾਈ ਲੰਬੂਈ ਕਰ ਸਕਦੇ ਹੋ ਚੈੱਕ। ਤੇ ਸਿੰਗ ਆ ਗਿਆ ਰਿੰਗ ਸਿੰਗ ਚ।
ਥੋੜਾ ਜਿਹਾ
ਕੇਰਾਂ ਹੋਰ ਘੁਮਾ ਦੇ ਇੱਥੋਂ, ਘੁਮਾ ਦੇ, ਘੁਮਾ ਦੇ, ਘੁਮਾ ਦੇ।
ਇੱਥੋਂ ਘੁਮਾ ਦੇ।
ਤੇ ਬਾਕੀ ਸਿੰਗ ਸੁੰਗ ਆ ਗਿਆ ਬੰਦ ਬਿਲਕੁਲ। ਸ਼ਕੀਨ ਆ ਗਈ ਕੱਟੀ ਫੁੱਲ। ਇੱਥੇ ਤੋਂ ਚਿਹਰਾ ਮੋਹਰਾ ਕਰ ਸਕਦੇ ਹੋ ਚੈੱਕ। ਤੇ ਬਾਕੀ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਕਿੰਨਾ ਕੁ ਹਾਜ਼ਰਾ ਲੱਕੀ ਇਹਦੇ ਕੋਲੇ
ਇਹਦੇ ਕੋਲ ਵੀ 11 ਕਿਲੋ ਦੁੱਧ ਹੋਊ ਗੁਰੀ ਖੁੱਲਾ ਬਾਈ।
ਹੈਗਾ? 11।
ਹਾਂ, ਸੂਈ ਨੂੰ ਵੀ ਚੌਥਾ ਪੰਜਵਾਂ ਦਿਨ ਇਹਨੂੰ ਵੀ ਬਾਈ।
ਅਲੇ ਅਲੇ ਬੱਚੇ ਤੇ ਲਿਆ, ਪਰੇਸ਼ਾਨ ਨਾ ਕਰ। ਦਿਨ ਬਾਈ ਕਹਿੰਦਾ ਚੌਥਾ ਪੰਜਵਾਂ, ਨਾਲ ਕੱਟੀ ਆ। ਕੀ ਰਿਪੋਰਟ ਆ ਲੱਕੀ ਇਹਦੀ?
ਦੁੱਧ ਦੇ ਦੂ 15 ਕਿਲੋ ਆਰਾਮ ਨਾਲ, ਦੁੱਧ ਦੇ ਦੂ 15 ਕਿਲੋ, ਹਰਿਆਣੇ ਦੀ ਹੈਗੀ।
ਹੈ ਆ ਦੂਗੀ 15 ਕਿਲੋ।
ਹਾਂ ਆਰਾਮ ਨਾਲ ਜੀ। ਆਹ ਦੇਖੋ ਜੁਗਾੜ ਕਿੰਨਾ ਲੱਗਿਆ ਹੋਇਆ ਹੈਗਾ, ਦੇਖੋ ਚੌੜਾ ਲੇਵਾ ਕਿੰਨਾ ਹੈਗਾ।
ਠੀਕ ਹੈ ਗੱਲ। ਆ ਲੇਵਾ ਚੜਾਈ ਵਾਲਾ ਆ ਗਿਆ ਨਾ, ਇੱਥੋਂ ਚੈੱਕ ਕਰ ਸਕਦੇ ਹੋ, ਲੇਵਾ ਆ ਗਿਆ ਚੜਾਈ ਵਾਲਾ।
ਹਾਂ ਥਣ ਕੱਲਾ ਕੱਲਾ ਦੇਖੋ, ਗਾੜੀ ਵੀ 2 ਕਿਲੋ ਤੋਂ ਜ਼ਿਆਦਾ ਹੋਊ ਹੁਣ।
ਥੋੜਾ ਜਿਹਾ ਆਪਣੇ ਵਾਲੇ ਸਿਸਟਮ ਤੋਂ ਹਨਾ ਕਈ ਵਾਰੀ ਡਰ ਜਾਂਦਾ ਪਸ਼ੂ, ਤੇ ਬਾਕੀ ਬਣਾਵਟ ਬਹੁਤ ਸ਼ਾਨਦਾਰ ਆ ਗਈ। ਇਹਦਾ ਲੱਕੀ ਕੀ ਰੇਟ ਰਹੂ ਫਿਰ?
ਇਹਦਾ ਵੀ 1,25,000 ਬਾਈ।
1.25, 11-12 ਕਿਲੋ ਹਾਜ਼ਰ।
ਹਾਂ ਜੀ, ਹਾਂ ਜੀ, ਹਾਂ
ਇਹ ਆ ਗਈ ਮੇਰਾ ਖਿਆਲ ਹੈ ਪੰਜਵੇਂ ਤੇ ਆ ਗਈ ਹੈ ਨਾ।
ਹਾਂ, ਪੰਜਵੇਂ ਤੇ ਆ ਗਈ ਜੀ
ਇਹ ਆ ਗਈ ਪੰਜਵੇਂ ਨੰਬਰ ਤੇ, ਤੇ 6 ਨੰਬਰ ਤੇ ਜਿਹੜਾ ਤੁਹਾਨੂੰ ਕੱਟਾ ਕਿਹਾ ਸੀ, ਇੱਕ ਕੱਟਾ ਬਹੁਤ ਕਮਾਲ ਦਾ ਕੱਟਾ ਦਿਖਾਵਾਂਗੇ। ਇੱਕ ਤਾਂ ਇਹ ਜੈਡ ਬਲੈਕ ਆ ਗਿਆ, ਤੇ ਮੇਨ ਗੱਲ ਜਿਹੜੀ ਟੈਸਟੀਕਲ ਦਾ ਬਾਹਲਾ ਜ਼ਿਆਦਾ ਆਪਾਂ ਪੱਧਰਾ ਕਹਿ ਸਕਦੇ ਹਾਂ, ਸਾਫ਼ ਆ ਗਿਆ ਟੈਸਟੀਕਲ ਦਾ, ਤੇ ਬਣਤਰ ਬੁਣਤਰ ਬਾਹਲੀ ਕਮਾਲ ਦੀ ਆ ਯਾਰ।
ਬਿਲਕੁਲ ਜੀ।
ਇੱਕ ਮਿੰਟ ਲੱਕੀ, ਇੱਕ ਤਾਂ ਇਹਦਾ ਫੇਸ ਚੈੱਕ ਕਰਾ ਦਈਏ ਤੁਹਾਨੂੰ, ਬਿਲਕੁਲ ਛੋਟੇ ਫੇਸ ਦੇ ਵਿੱਚ ਆ ਗਿਆ, ਤੇ ਸਿੰਗ ਆ ਗਿਆ ਇਹਦਾ ਜਮੀ ਬੰਦ ਕਹਿ ਲਈਏ ਆਪਾਂ। ਤੋਰ ਬਾਈ ਖੋਲ ਕੇ, ਜੱਤ ਵਾਲਾ ਕੱਟਾ ਆ ਗਿਆ ਨਾ, ਜੱਤ ਵਾਲਾ ਆ ਗਿਆ।
ਚਲ ਹਾਂ ਜੀ, ਹਾਂ ਮਈਆਂ ਕ੍ਰਾਸ ਕਰਦਾ ਬਾਈ, 5 ਮਿੰਟਾਂ ਤੋਂ ਪਹਿਲਾਂ ਮੈਂ ਲਾ ਦਿੰਦਾ ਲੱਗਦੀ ਇਹਦੇ।
ਠੀਕ ਹੈ ਗੱਲ।
ਹਾਂ ਜੀ,
ਤੇ ਬਾਕੀ ਚੱਕਵੇਂ ਪੁੜਿਆਂ 'ਚ ਆ ਗਿਆ ਨਾ।
ਬਾਲੇ ਵਧੀਆ ਰਿਕਾਰਡ ਦਾ ਬਾਈ, ਮੈਂ ਇਸ ਤਾਂ ਜਿਹੜੀ ਤਾਂ ਕੱਟਾ ਇਹ।
ਠੀਕ ਹੈ ਗੱਲ।
ਹਾਂ ਜੀ,
ਆ ਚੰਗੇ ਰਿਕਾਰਡ ਵਾਲਾ ਆ ਗਿਆ ਬਾਈ ਕਹਿੰਦਾ, ਉੱਤੋਂ ਆ ਗਿਆ ਬਿਲਕੁਲ ਸਟੇਟ, ਤੇ ਬਣਾਵਟ ਦਾ ਬੜਾ ਸ਼ਾਨਦਾਰ ਆ ਗਿਆ। ਇੱਥੇ ਤੋਂ ਚੈੱਕ ਕਰ ਸਕਦੇ ਹੋ, ਬਾਡੀ ਦੀ ਬਣਾਵਟ ਚੈੱਕ ਕਰ ਸਕਦੇ ਹੋ, ਤੇ ਸਿੰਗ ਸੁੰਗ ਇਹਦਾ ਆ ਗਿਆ ਸੱਜਣੋਂ ਬੰਦ ਬਿਲਕੁਲ। ਤੇਰੇ ਵਾਲੇ ਬੰਨੇ ਘੁਮਾ ਦੇ ਬਾਈ ਐ ਨੂੰ ਕਿਰਾ, ਇਹ ਇੱਥੋਂ ਕਰ ਸਕਦੇ ਹੋ ਚੈੱਕ। ਲੰਬਾ ਵੀ ਫੁੱਲ ਆ ਤੇ ਸਿੰਗ ਵੀ ਬੰਦ ਆ। ਪਰਲੇ ਬੰਨੇ ਫੇਰ ਲੈ ਜਾ, ਤੂੰ ਲੈ ਜਾ ਬਾਈ ਫੜ ਕੇ ਘੁਮਾ ਦੇ ਘੁਮਾ ਦੇ ਘੁਮਾ ਦੇ। ਤੁਰਦਾ ਨਹੀਂ ਉਹ ਤੋਂ, ਅੜਵਾਈ ਕਰਦਾ ਉਹਦੇ ਨਾਲ।
ਉਹ ਕਹਿੰਦਾ ਮੇਰੀ ਵੀਡੀਓ ਰਹਿ ਜੂਗੀ ਫਿਰ ਉਹ ਸਰ ਗੱਲਾਂ।
ਅੱਛਾ, ਉਹਨੇ ਵੀਡੀਓ ਚ ਆਉਣਾ ਲਾ, ਉਹਦੇ ਚਿਹਰੇ ਤੇ ਮਾਰਦਾ ਨੇ ਕੈਮਰਾ। ਲੈ ਚੱਲ ਲੈ ਚੱਲ। ਦੰਦਾਂ 'ਚ ਕਿਵੇਂ ਲੱਗੀ ਇਹ?
ਦੋ ਦੰਦ ਹੈ ਬਾਈ ਪਿਓਰ।
ਜੇ ਕੋਈ ਸੱਜਣ ਚੈੱਕ ਕਰੇ ਆ ਕੇ ਦੋ ਹੀ ਹੋਊ।
ਹਾਂ ਹਾਂ, ਚੈੱਕ ਕਰਾਵਾਂਗੇ ਬਾਈ, ਜਿਹੜੀ ਗੱਲ ਕਹਿਤੀ ਗੁਰੀ ਉਹੀ ਨਿਕਲੂਗੀ ਆਪਣੀ ਜੈਨੂਅਨ, ਆਏ ਨਹੀਂ ਵੀ ਉਹੀ ਕਹਿ ਦਾਂਗੇ।
ਲੈ ਚੱਲ ਲੈ ਚੱਲ। ਤੇ ਸੁਭਾਅ ਦਾ ਬੜਾ ਨਿੱਘਾ ਲੱਗਦਾ।
ਬਾਹਲਾ ਨਿੱਘਾ ਜੀ, ਅੱਜ ਜਵਾਕਾਂ ਨੂੰ ਫੜਾ ਦੇ ਉਹੀ ਤੋਰੀ ਫਿਰੀ ਜਾਂਦੇ ਨੇ।
ਲੈ ਚੱਲ ਬਾਈ। ਆ ਸੁਭਾਅ ਦਾ ਸੱਜਣੋ ਗਾਵਾਂ ਨਾਲ ਦੀ ਆ। ਜੇ ਨਸਲ ਦੀ ਗੱਲ ਕਰ ਲਈ ਨਾ, ਨਸਲ ਕੱਟੇ 'ਚ ਬਾਹਲੀ ਜ਼ਿਆਦੇ ਆ ਯਾਰ, ਫੁੱਲ ਬਰੀਡ 'ਚ ਹੀ ਆ ਗਿਆ। ਜੈਡ ਬਲੈਕ, ਸਿੰਗ ਬੰਦ, ਫੇਸ ਜਮਾ ਛੋਟਾ ਜਿਹਾ ਆ ਗਿਆ ਨਾ, ਬਿਲਕੁਲ ਛੋਟੇ ਫੇਸ ਦੇ ਵਿੱਚ ਆ ਗਿਆ, ਲੰਬਾ ਵੀ ਫੁੱਲ ਆ ਗਿਆ।
ਹਾਂ ਜੀ, ਹਾਂ
ਤੇ ਬਾਕੀ ਮੇਨ ਗੱਲ ਆ ਨਾ ਜਿਹੜੀ ਟੈਸਟੀਕਲ ਵਾਲੇ ਪੱਖ ਤੋਂ, ਟੈਸਟੀਕਲ ਵਾਲੇ ਪੱਖ ਤੋਂ ਕੱਟਾ ਬਾਹਲਾ ਜ਼ਿਆਦਾ ਸਾਫ਼ ਆ, ਤੇ ਉੱਤੋਂ ਆ ਗਿਆ ਬਿਲਕੁਲ ਸਟ੍ਰੇਟ, ਕਿਉਂਕਿ ਮੇਨ ਹੁੰਦੀ ਟੈਸਟੀਕਲ ਵਾਲੇ ਪੱਖ ਤੋਂ ਆ। ਤੇ ਬਾਕੀ ਇੱਥੇ ਚੈੱਕ ਕਰ ਸਕਦੇ ਹੋ। ਮਾਂ ਦਾ ਕਿੰਨਾ ਕੁ ਦੁੱਧ ਲੱਕੀ ਦਾ?
21 ਕਿਲੋ ਜੀ।
21 ਕਿਲੋ। ਦਿਖਾ ਦਾਂਗੇ ਇਹਦੀ ਮਾਂ ਹੈ।
ਹਾਂ ਜੀ, ਹਾਂ ਹਾਂ, ਉਰੀ ਲਹਿਰੇ 'ਚ ਹੀ ਹੈ ਜੀ, ਇੱਥੇ ਲਿਆ ਲਹਿਰੇ 'ਚ ਹੀ ਹੈ, ਹਰਿਆਣੇ 'ਚੋਂ ਆਈ ਹੋਈ ਹੈ ਮੈਂ।
ਮਾਂ ਉਹ ਕਰੀ ਝੋਟਾ ਸੈੱਟ ਪੈ ਰਿਹਾ, ਸਹੀ ਕਰਾ ਦੇਦਾ। ਕਈ ਵਾਰੀ ਮਾਂ ਭਰਾ ਕਹਿੰਦੇ ਨੇ ਹਰੇਕ 21 ਕਿਲੋ ਕਹਿੰਦਾ ਹੈ।
ਇੱਧਰ ਕਰ ਨਾ ਨਾ ਜੀ,
ਹੂੰ ਠੀਕ ਹੈ, ਬਸ ਬਸ ਮਾਰਨਾ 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 ਤੇ ਆ ਗਿਆ ਪੂਰਾ ਨਾ ਹਨਾ। ਆ ਕ੍ਰੋਸਿੰਗ ਉਹੀ ਗੱਲ ਆ, ਬਾਈ ਕਹਿੰਦਾ ਪੂਰਾ ਤੇਜ਼ ਆ ਕਰਨ ਨੂੰ। ਤੇ ਲੱਕੀ ਇਹਦੇ ਪੈਸੇ ਕਿੰਨੇ ਲਵਾਂਗੇ ਆਪਾਂ ਕੱਟੇ ਦੇ ਫਿਰ?
ਦੇਖੋ ਗੁਰੀ ਪੈਸੇ ਦੇ ਬਾਈ 1,60,000 ਦਾ ਦੇ ਦਾਂਗੇ, 1,60,000 ਦਾ ਦੇ ਦਾਂਗੇ, ਕਰ ਦਾਂਗੇ, ਕਰ ਦਾਂਗੇ ਜੀ, ਕਰ ਦਾਂਗੇ।
ਹੈਂ, ਮਾਨਤਾਨ ਕੋਈ ਕਰ ਦਾਂਗੇ ਮਾਨਤਾਨ। ਆ ਮਾਨਤਾਨ ਬਾਈ ਕਹਿੰਦਾ 1,60,000 ਚੋਂ ਕਰ ਦਾਂਗੇ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਕੱਟੇ ਦੀ, ਤੇ ਆਪਾਂ ਇਹ ਕਹਿ ਸਕਦੇ ਹਾਂ ਯਾਰ ਬਹੁਤ ਕਮਾਲ ਦਾ ਕੱਟਾ ਹੈ, ਬਹੁਤ ਕਮਾਲ ਦਾ। ਨੰਬਰ ਬੋਲ ਦਿਓ ਜੀ।
62396 ਜੀ।
ਹਾਂਜੀ।
08892 ਜੀ।
62396 08892।
ਹਾਂਜੀ।
ਤਾਂ ਸੱਜਣੋ, ਇੱਕ ਤਾਂ ਕੱਟਾ ਦਿਖਾਤਾ, ਦੋ ਦੰਦ, ਮਦਰ ਦਾ ਰਿਕਾਰਡ 21 ਕਿਲੋ ਆ, ਬਾਈ ਕਹਿੰਦਾ ਦਿਖਾ ਵੀ ਦੇਵਾਂਗੇ। ਤੇ ਪੰਜ ਦਿਖਾਤੀਆਂ ਝੋਟੀਆਂ ਹਰਿਆਣੇ ਦੀਆਂ ਨੇ, ਬਾਈ ਕਹਿੰਦਾ ਵਿਦ ਪ੍ਰੂਫ ਗਾਰੰਟੀ ਵਾਲਾ ਸਿਸਟਮ ਹੀ ਆ। ਜਿਹੜਾ ਰੇਟ ਆ, ਰੇਟ ਬਾਈ ਦਾ ਬਾਹਲਾ ਜਾਇਜ਼ ਆ, 1,15,000 ਤੋਂ ਲਾ ਕੇ 1,25,000 ਤੱਕ ਬਾਈ ਦਾ ਰੇਟ ਆ ਗਿਆ। ਸੰਪਰਕ ਬਾਈ ਨਾਲ ਕਰ ਲਿਓ। ਡੈਰੀ ਬਾਈ ਦੀ ਆ ਗਈ ਲਹਿਰੇ ਗਾਗੇ ਥਾਣੇ ਵਾਲੇ ਰੋਡ ਤੇ, ਥਾਣੇ ਦੇ ਬਿਲਕੁਲ ਸਾਹਮਣੇ ਆ ਗਈ। ਸੰਪਰਕ ਬਾਈ ਨਾਲ ਕਰ ਲਿਓ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਧੰਨਵਾਦ ਜੀ।